ਰਵਿੰਦਰ ਵਰਗੇ ਫੱਕਰ ਝੰਡੇ ਦਾ ਸੋਨੀ ਤਿਆਰ ਬਰ ਤਿਆਰ। ਮੈਚ ਕਹਿੰਦੇ ਫਸਿਆ ਪਿਆ, ਮੈਚ ਕਹਿੰਦੇ ਫਸਿਆ ਪਿਆ। ਏ ਇੱਥੇ ਰੱਖ, ਇੱਥੇ ਰੱਖ।
ਆਓ ਥੋਰੀ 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 ਥੋਰੀ।
ਕਿਆ ਬਾਤ ਹੈ, ਥੋਰੀ ਨੇ ਪਾਸਾ ਪਲਟਣ ਵਾਲੀ ਗੱਲ ਕਰਤੀ ਹੈ।
ਮੈਦਾਨ ਵਿੱਚ ਮੇਰੇ ਮਿੱਤਰੋ ਕਿ ਅੱਖੀਆਂ ਨੂੰ ਚੀਜ਼ ਕੋਈ ਪਿਆਰੀ ਲੱਗ ਜੇ, ਚੰਗੇ ਭਲੇ ਬੰਦੇ ਨੂੰ ਬਿਮਾਰੀ ਲੱਗ ਜੇ, ਆ ਦਿਲ ਵਿੱਚੋਂ ਚੀਜ਼ ਫਿਰ ਕਾਲਜੇ ਨੂੰ ਆਉਂਦੀ ਆ।
ਸੋਨੀ ਫੱਕਰ ਝੰਡਾ
ਇਹ ਫੱਕਰ ਝੰਡੇ ਵਾਲਾ, ਫੱਕਰ ਝੰਡੇ ਵਾਲਾ ਆ ਮੁੰਡਾ ਇਹਨਾਂ ਪਿੰਡਾਂ ਦਾ ਇੰਦਰਜੀਤ ਰੂਮੀ।
ਸਿਰਾ।
ਪਹਿਲਾਂ ਗਰਾਊਂਡ ਕਲੀਅਰ ਕਰਾ ਲਓ, ਫੇਰ ਕਬੱਡੀ ਕਰਾਇਓ।
ਆ ਇੱਕ ਬਾਬਾ ਜੀ ਆਏ ਆ ਤੇ ਇਹਦਾ ਗੇੜਾ ਲਾਊਗਾ ਜੀ, ਜਰੂਰ ਮਾਨਤਾਨ ਕਰ ਦਿਓ। ਬਹੁਤ ਬਹੁਤ ਧੰਨਵਾਦ ਲੈ ਵੀ ਆ ਰੋਡਿਆਂ ਵਾਲਿਆ। ਛੇ ਤੇ ਸੱਤ ਮਾਰਚ ਨੂੰ ਆ ਜੀ ਲੋਹਾ ਖੇਡ ਦੇ ਵਿੱਚ ਹੋਣਗੀਆਂ ਗੱਲਾਂ ਵੱਡੀਆਂ। ਉਧਰ ਗੋਬਿੰਦ ਕੈਨੇਡਾ ਤੇ ਜਤਿੰਦਰ ਕੈਨੇਡਾ ਐਲਾਨ ਕਰਦੇ ਆ ਵੀ ਅਗਲੇ ਸਾਲ ਗਿਆਰਾਂ ਹਜ਼ਾਰ ਦੇ ਨਾਲ ਦਸ ਦਾ ਮਾਨ ਸਨਮਾਨ ਹੋਵੇਗਾ। ਲੈ ਵੀ ਬੂਟਿਆ, ਪਹਿਲੀ ਪੈ ਗਈ ਆ।
ਲਓ ਪਹਿਲੀ ਕਬੱਡੀ ਪੈਰੀ ਖੇਡ ਮੈਦਾਨ ਵਿੱਚ ਮੇਰੇ ਮਿੱਤਰੋ, ਸੋਨੀ ਭਾਦੜੇ ਦੋਦੜੇ ਦਾ ਇਲਾਕਾ ਆਹ ਕਹਿੰਦੇ ਫੱਕਰ ਝੰਡੇ ਵਾਲਾ ਤੇ ਢੀਲਾ ਜਾੜ ਲਈ ਆ। ਬਹਿ ਜਾਓ ਮੇਰੇ ਭਰਾ ਬਣ ਕੇ। ਉਧਰ ਧੀਰਾ ਬੱਛੂਆਣਾ, ਕਾਲਾ ਚਾਚਾ ਜੀ, ਜਗਤਾਰ ਜੀ ਤੇ ਨਾਲ ਸਾਡਾ ਤਾਊ ਮਿਸਤਰੀ, ਰਾਜੂ ਮਿਸਤਰੀ, ਅਮਰਜੀਤ ਮਿਸਤਰੀ ਤੇ ਗੁਰੀ ਗਿੱਲ ਹੋਰਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ। ਹਾਕਮ ਵਾਲੀਆ ਤਿਆਰ ਔਰ ਕਹਿੰਦੇ ਸਾਹੋਕੇ ਦਾ ਚੋਬਰ ਤਿਆਰ। ਇਧਰਲੇ ਬੰਨੇ ਕਹਿੰਦੇ ਗੱਲਾਂ ਦੁਨੀਆ ਵਿੱਚ ਵੱਡੀਆਂ ਨੇ ਮੇਰੇ ਮਿੱਤਰੋ। ਸਖਰਾਜ ਕੌਣ ਆ ਗਿਆ?
ਲਓ ਛੰਨਾ ਵਾਲਾ ਕਹਿੰਦੇ ਪੱਟੂ ਦਾ ਵੀਰ ਭੂਰੀ ਆ ਗਿਆ ਹੈ। ਗੁਰਦੀਪ ਸਿੰਘ ਆਓ ਖੇਡ ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਹੈ। ਬਹੁਤ ਵੱਡਾ ਮੇਲਾ ਚੱਲਦਾ ਹੈ ਬੱਛੋਆਣੇ ਦੇ ਕਬੱਡੀ ਕੱਪ ਦਾ ਪਹਿਲਾ ਸੈਮੀਫਾਈਨਲ। ਇਹ ਮੈਚ ਹੋਣਗੇ ਟਿਕਾਣੇ ਜਾਂ ਟਾਉਣਗੇ, ਪਤਾ ਲੱਗ ਜੂ ਕਿੰਨਾ ਕੁ ਡੂੰਘਾ ਪਾਣੀ। ਹੁੰਡੀਆਂ ਦੇ ਸਿੰਗ ਫਸ ਗਏ, ਹੁਣ ਨਿੱਤਰੂ ਬੜੇਵੇਂ ਖਾਣੀ। ਪਰ ਗੁਰਦੀਪ ਸਿੰਘ ਆਓ ਛੰਨਾ ਵਾਲਾ ਭੂਰੀ ਉੱਡ ਜੋੜ ਜੋ ਕਰਦਾ ਤਕੜਾ ਨੰਬਰ ਇਸ ਨੌਜਵਾਨ ਨੇ ਆਪਣੀ ਟੀਮ ਲਈ ਜੋੜ ਦਿੱਤਾ ਹੈ। ਆਹ ਨੌਜਵਾਨ ਵੀ ਇਸੇ ਇਲਾਕੇ ਦਾ, ਇਹਨਾਂ ਪਿੰਡਾਂ ਦਾ, ਮਾਲਵਾ ਕਬੱਡੀ ਕਲੱਬ ਲਈ ਕਹਿੰਦੇ ਇਹ ਨੌਜਵਾਨ ਨਿਊਜ਼ੀਲੈਂਡ ਤਕੜਾ ਖੇਡਿਆ। ਲਓ ਗੁਰਪ੍ਰੀਤ ਵਰੇ ਸਾਹਿਬ ਦਾ ਮਾਨਸਾ ਵਾਲਾ ਪਾਉਂਦਾ ਹੋਇਆ ਰੇਡ। ਇੱਕ ਪਾਸੇ ਰਵੀ ਸਾਹੋਕੇ ਦਾ ਔਰ ਹਕਮ ਵਾਲੀਆ ਜੱਗੂ ਹੈ। ਚਾਰ ਨੇ ਚਾਰੇ ਤਿਆਰ ਬਰ ਤਿਆਰ, ਬਾਈ ਦੀਆਂ ਪੱਟਾਂ ਤੇ ਥਾਪੀਆਂ।
ਉਧਰ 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 ਸਾਨ ਭਿੜਪੇ, ਸਾਨ ਭਿੜਪੇ, ਸਾਨ ਸਾਨ ਲੱਗ ਗਈ ਜਾਨ ਸਾਹੋ ਕੇ।
ਗੁਰਪ੍ਰੀਤ ਏ ਇੱਥੇ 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 ਏ ਰਵੀ ਸਾਹੋ ਵਾਲਾ ਹੈ ਕਿ ਸਾਹੋ ਕੇ ਪਿੰਡ ਮੁੰਡੇ ਦੀ ਪੂਰੀ ਚੜ੍ਹਾਈ ਹੈ। ਹੋ ਗਿਆ ਮਸ਼ਹੂਰ, ਬੜੀ ਮਿਹਨਤ ਲਾਈ ਹੈ, ਹੋ ਗਿਆ ਮਸ਼ਹੂਰ, ਬੜੀ ਮਿਹਨਤ ਲਾਈ ਹੈ। ਦੁਨੀਆ ਦੇ ਵਿੱਚ ਨਾਮ ਚੱਲਦਾ ਸਾਹੋ ਵਾਲੇ ਦਾ। ਪਰ ਅਗਲੀ ਰੇਡ ਜਾਣ ਦੀ ਆ ਢੀਲਾ ਆ ਗਿਆ। ਮੇਲਾ ਕਹਿੰਦੇ ਸਿਰੇ ਦਾ ਚੱਲਦਾ ਹੈ ਵੀ ਬੂਟੇ ਵੀਰ ਪੈ ਗਈ ਰੇਡ ਤੇ ਕਰੀ ਗੱਲ।
ਲਓ ਢੀਲਾ ਜਾਨਲੀ ਦਾ ਕਬੱਡੀ ਪਾ ਰਿਹਾ ਕਬੱਡੀ ਟੀਮ ਲਈ, ਚਰਨਜੀਤ ਬਰਾੜ ਦੇ ਲਈ ਖੇਡਿਆ ਜੰਗ ਕਬੱਡੀ ਕਲੱਬ ਕੈਨੇਡਾ ਦੇ ਮੈਦਾਨਾਂ ਵਿੱਚ। ਸ਼ੀਰੇ ਚੱਕ ਲਈ ਸ਼ੇਰ ਦੇ ਜਿਹਦੇ ਚਰਚੇ ਨੇ ਮੇਰੇ ਮਿੱਤਰੋ। ਦੁਨੀਆ ਦਾ ਟਾਪਰ ਸਾਹਮਣੇ ਕਬੱਡੀ ਪਾ ਰਿਹਾ ਆਰ ਮੂਹਰੇ ਵੀ ਟੱਪ ਰਹੀ ਹੈ, ਮੂਹਰੇ ਵੀ ਟੱਪ ਰਹੀ ਹੈ, ਮੂਹਰੇ ਵੀ ਟੱਪ ਰਹੀ ਹੈ।
ਸਾਹੋ ਵਾਲਾ ਟੱਕਰ ਸਰੇ ਦੀ। ਏ ਏ ਚੱਕ ਅਲੀ ਸ਼ੇਰ ਦਾ ਸੀਰਾ ਤੇ ਰਵੀ ਹੇ ਚਾਰ ਬੁਲਟ ਜਿੱਤੇ ਐ, ਇੱਕ ਗੱਡੀ ਜਿੱਤਿਆ। ਮੰਨਿਆ ਪਰਮੰਨਿਆ ਸਟਾਰ ਚੱਕ ਅਲੀ ਸ਼ੇਰ ਦਾ ਸੀਰਾ ਨੰਬਰ ਆਪਣੀ ਟੀਮ ਲਈ ਜੋੜਨ ਦੇ ਵਿੱਚ ਕਾਮਯਾਬ ਹੋ ਗਿਆ। ਮੈਚ ਕਹਿੰਦੇ ਫਸਿਆ ਹੋਇਆ, ਨੰਬਰ ਅੱਧੇ ਦਾ ਫਰਕ, ਜਿੱਤੂ ਕੌਣ ਇਹ ਤੇ ਪ੍ਰਮਾਤਮਾ ਜਾਣਦਾ। ਤਾਂ ਪੂਰੀ ਛੰਨਾ ਵਾਲਾ ਰੇਡ ਪਾ ਰਿਹਾ ਲੈ ਵੀ ਫੱਕਰ ਝੰਡੇ ਵਾਲਿਆ, ਆ ਜੱਫੇ ਲਾਉਣੇ ਪੈਣੇ ਆ, ਲੈ ਵੀ ਸੋਨੀ ਜੱਫੇ ਲਾਉਣੇ ਪੈਣੇ ਆ। ਪੈਂਦੀ ਹੋਈ ਰੇਡ ਤੇ, ਪਰ ਛੰਨਾ ਵਾਲਾ ਜੱਫਾ ਟਾਵਾਂ ਖਾਂਦਾ, ਛੰਨਾ ਵਾਲਾ ਜੱਫਾ ਟਾਵਾਂ ਖਾਂਦਾ। ਅਗਲੀ ਰੇਡ ਗੁਰਪ੍ਰੀਤ ਫੇਰ ਤੁਰ ਪਿਆ, ਉੱਡ ਜੋ ਉੱਡ ਜੋ ਕਰਦੀ ਜਵਾਨੀ ਹੈ। ਮੈਚ ਕਹਿੰਦੇ ਬਰਾਬਰ ਦਾ, ਇੱਕ ਪਾਸੇ ਥੋਰੀ ਬੱਛੋਆਣਾ ਟੀਮ ਖੇਡਦੀ ਹੈ ਔਰ ਦੂਸਰੇ ਪਾਸੇ ਹਾਕਮ ਵਾਲਾ ਖੇਡਦੀ ਹੈ। ਤਾਂ ਵਰੇ ਗੁਰਪ੍ਰੀਤ,
ਬਰੇ ਬਰੇ ਸਾਹਿਬ ਦਾ ਗੁਰਪ੍ਰੀਤ ਕਬੱਡੀ ਪਾ ਰਿਹਾ, ਪਾਰਸ ਮੂਮ ਉਹ ਵੀ ਲਾਈਵ ਆਨੰਦ ਮਾਣਦਾ ਭਰਾ ਸਾਡਾ।
ਕਿਆ ਬਾਤ ਹੈ,
ਇਧਰ ਬੱਛੋਆਣਾ ਹਾਕਮ ਵਾਲਾ, ਬੱਛੋਆਣਾ ਹਾਕਮ ਵਾਲਾ, ਸਿਰੇ ਦਾ ਮੈਚ ਆ ਮੇਰੇ ਮਿੱਤਰੋ। ਇਧਰਲੇ ਬੰਨੇ ਢੀਲਾ ਜਾਣਦੀ ਵਾਲਾ ਕਬੱਡੀ ਪਾ ਰਿਹਾ ਹੈ। ਬਛੋਆਣ ਦੀ ਟੀਮ ਹੀ ਕਹਿੰਦੇ ਚੋਟੀ ਦੀ ਬਣਾਈ ਹੈ, ਨਵੀਂ ਉਮਰ ਦੇ ਮੁੰਡੇ ਕਿੱਦਾਂ ਦੀ ਗੱਲ ਕਰਨਗੇ। ਆਹ ਸਾਹਮਣੇ ਕਹਿੰਦੇ ਕੱਲ ਰਾਤ ਦੇ ਮੇਲੇ ਦਾ ਜੇਤੂ ਕਬੱਡੀ ਪਾ ਰਿਹਾ ਹੈ। ਚਾਰ ਤੇ ਪੰਜ ਚੱਕ ਸੈਦੋਕੇ ਦਾ ਮੇਲਾ ਖੇਡਿਆ ਜਾਣਾ, ਆ ਜਿਓ ਫਿਰ ਉੱਥੇ।
ਫੱਕਰ ਝੰਡੇ ਵਾਲਾ, ਫੱਕਰ ਝੰਡੇ ਵਾਲਾ, ਕਿਆ ਬਾਤ ਹੈ।
ਹਾਂ, ਮੈਚ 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 ਬਰੋਬਰੀ ਦੇ ਹੋ ਗਿਆ ਬਛੋਆਣੀਓ ਕਿ ਅੜੋ ਤੜੀ ਪੈਂਦੇ ਜਦੋਂ ਪੇਚੇ ਸੋਹਣਿਆ,
ਦੂਰ ਹੁੰਦੇ ਦਿਲਾਂ ਦੇ ਭੁਲੇਖੇ ਸੋਹਣਿਆ,
ਅਗਲਾ ਵੀ ਕੀਆਂ ਦੀ ਕੱਤੀ ਮੋੜਦਾ।
ਰਾਜੇ ਖੇਲੇ ਦਬਕਾ ਬਗਾਨੇ ਪੁੱਤ ਦਾ, ਵੱਜਦਾ ਫਰਾਟਾ ਜਿਵੇਂ ਨੀਲੇ ਫੋੜਦਾ, ਵੱਜਦਾ ਫਰਾਟਾ ਜਿਵੇਂ ਨੀਲੇ ਫੋੜਦਾ। ਮੈਚ ਕਹਿੰਦੇ ਫਸ ਗਿਆ, ਅੱਧੇ ਦਾ ਫਰਕ ਹੈ। ਲਓ ਚੱਕਾਂ ਵਾਲੇ ਦੀ ਰੇਡ ਤੇ ਜੱਗੂ ਤੇ ਸੀਰਾ, ਜੱਗੂ ਤੇ ਸੀਰਾ, ਜੱਗੂ ਤੇ ਸੀਰਾ, ਮੇਲਾ ਗੂੰਜਦਾ ਹੈ।
ਵਾਹ ਓ ਸ਼ੀਰਿਆ, ਵਾਹ ਓ ਸ਼ੀਰਿਆ, ਸ਼ੀਰਾ ਕਹਿੰਦੇ ਇਸ ਇਲਾਕੇ ਦਾ ਮਾਣ ਹੈ। ਇੱਕ ਵਾਰੀ ਤਾੜੀਆਂ ਮਾਰ ਦਿਓ ਸ਼ੀਰੇ ਲਈ ਮੇਰੇ ਮਿੱਤਰੋ। ਆ ਦੁਨੀਆ ਜਿੱਤਣ ਵਾਲੇ ਮੱਲ ਅੱਜ ਦੇ ਕਬੱਡੀ ਕੱਪ ਦੇ ਪੁੱਜੇ ਆ। ਛੰਨਾ ਵਾਲੇ ਦੇ ਪੱਟਾਂ ਤੋਂ ਪਤਾ ਲੱਗਦਾ, ਘਰ ਖਾਧਾ, ਤਿਆਰੀ ਕੀਤੀ ਹੈ। ਆਓ ਛੰਨਾ ਵਾਲਾ, ਆਓ ਛੰਨਾ ਵਾਲਾ ਸੜਦਾ ਲਾ ਲਾ ਕੇ।
ਏ ਕਿਆ ਬਾਤ ਹੈ। ਉਹ ਸਕੋਰ ਬੋਰਡ ਤੇ ਨਜ਼ਰ ਮਾਰੋ ਵੀ ਮੈਚ ਬਿਲਕੁਲ ਬਰਾਬਰੀ ਤੇ ਹੈ। ਉਹ ਬੱਛੋਆਣੇ ਵਾਲਿਓ ਮੈਚ ਕਿਵੇਂ ਲੱਗਦਾ? ਭੰਗੜਾ ਪੈਂਦਾ, ਭੰਗੜਾ ਪੈਂਦਾ, ਆ ਮੇਲਾ ਮਾਨਸੇ ਚੱਲਦਾ, ਆ ਭੰਗੜਾ ਪੈਂਦਾ, ਭੰਗੜਾ ਪੈਂਦਾ। ਪਹਿਲਾ ਸੈਮੀਫਾਈਨਲ ਸੱਤ ਵੱਜ ਕੇ ਬਾਰਾਂ ਮਿੰਟ ਦਾ ਸਮਾਂ ਹੋ ਗਿਆ। ਲੈ ਵੀ ਬੱਛੋਆਣੇ ਵਾਲਿਓ, ਤੁਹਾਨੂੰ ਇਸ ਗੱਲ ਲਈ ਵੀ ਮੁਬਾਰਕਬਾਦ ਹੈ ਵੀ ਟਾਈਮ ਸਿਰ ਫਾਈਨਲ ਹੋ ਜਾਵੇਗਾ। ਗੁਰਪ੍ਰੀਤ ਤੇ ਰਵੀ, ਗੁਰਪ੍ਰੀਤ ਤੇ ਰਵੀ, ਗੁਰਪ੍ਰੀਤ ਤੇ
ਰਵੀ ਆਉਂਦੇ ਸਾਰੇ ਗੋਡੀਆਂ ਤੇ ਹੀ ਐ, ਆਉਂਦੇ ਸਾਰੇ ਗੋਡੀਆਂ ਤੇ ਹੀ ਐ।
ਗੋਡਿਆਂ ਤੇ ਹੀ ਹੈ।
ਉਧਰ ਕਹਿੰਦੇ ਮਾਨ ਸਾਹਿਬ ਦਾ ਧੰਨਵਾਦ ਕਰਦੇ ਆ ਕੋਰੇ ਵਾਲੀਆ ਮਾਨ। ਗੱਲਾਂ ਸਿੱਧੂ ਮੂਸੇ ਵਾਲੇ ਦੀਆਂ ਕਿ ਪੀਵੀ ਪੈਂਹਠ ਮੋਹਾਲੀ ਦਾ ਤਿੰਨ ਜ਼ੀਰਵਾਂ ਪਿੱਛੇ ਅੱਠ ਬੱਲੀਏ, ਜਿਵੇਂ ਰੌਲੇ ਵਾਲੇ ਟੱਕਾਂ ਵਿੱਚ ਫਿਰ ਇਹ ਖੌਰੂ ਪਾਉਂਦਾ ਜੱਟ ਬੱਲੀਏ। ਫੱਕਰ ਝੰਡੇ ਵਾਲਾ, ਫੱਕਰ ਝੰਡੇ ਵਾਲਾ, ਫੱਕਰ ਝੰਡੇ ਵਾਲਾ।
ਸੋਨੀ, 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 ਓ ਬਾਈ ਸੋਨੀ ਦੇ ਜੱਫੇ ਕਿਵੇਂ ਲੱਗੇ? ਇਕਤਾਲੀ ਫੱਕਰ ਝੰਡੇ ਵਾਲੇ ਸੋਨੀ ਨਹੀਂ ਜ਼ੋਰਦਾਰ।
ਕਿ ਕੰਮਕਾਰ ਦੱਸ ਤੇਰਾ ਕੀ ਚੋਬਰਾ।
ਹੱਲਾ ਗੋਲਾ ਰੱਖੀ ਦਾ ਕਰਾ ਕੇ ਪਤਲੋ, ਹੱਲਾ ਗੋਲਾ ਰੱਖੀ ਦਾ ਕਰਾ ਕੇ ਪਤਲੋ। ਫੱਕਰ ਝੰਡੇ ਵਾਲਾ ਕਹਿੰਦੇ ਸਿਰਾ ਲਾ ਗਿਆ, ਤਿੰਨ ਜੱਫੇ ਲਾ ਕੇ ਐਨ ਮੁੰਡੇ ਨੇ ਬਹਿ ਜਾ ਬਹਿ ਜਾ ਕਰਾਤੀ।
ਆਓ ਤਿੰਨ ਜੱਫੇ ਲਾ ਕੇ ਸੁਖਰਾਜ, ਮਿੱਤਰਾਂ ਦੇ ਕੱਪ ਉੱਤੇ ਹੋ ਹੋਣੀ ਆ।
ਜਿਹੜੀ ਗੱਲਬਾਤ ਦੀ ਤੂੰ ਗੱਲ ਕਰਦੀ, ਮਿੱਤਰਾਂ ਦੇ ਕੱਪ ਉੱਤੇ ਉਹ ਹੋਣੀ ਐ। ਆਓ ਮਿੱਤਰਾਂ ਦੇ ਕੱਪ ਤੇ ਕੁੜੇ ਦੇਖ ਲਲਕਰੇ ਵੱਜਦੇ ਚੱਕਾਂ ਵਾਲੇ ਦੀ ਰੇਡ ਤੇ। ਰਵੀ ਸਾਹੋਕੇ ਦਾ, ਰਵੀ ਸਾਹੋਕੇ ਦਾ, ਰਵੀ ਸਾਹੋਕੇ ਦਾ। ਏ ਨੰਬਰ ਜਾਫੀਆਂ ਦਾ, ਨੰਬਰ ਜਾਫੀਆਂ ਦਾ, ਨੰਬਰ ਜਾਫੀਆਂ ਦਾ। ਉਹ ਬਾਈ ਮੈਚ ਕਿੱਦਾਂ ਲੱਗਦਾ?
ਮੈਚ ਅੱਗ ਨਿਕਲੀ ਜਾਂਦੀ ਆ ਕਿ ਮਿੱਤਰਾਂ ਨੇ ਧੂਣੀ ਬਾਲੀ, ਆਪਾਂ ਇਕੱਠੇ ਬਹਿ ਕੇ ਸੇਕਾਂਗੇ।
ਕਿਆ ਬਾਤ ਹੈ।
ਆ ਚੋਟੀ ਦਾ ਮੈਚ ਆ ਬੱਦੋਵਾਲ, ਆ ਬੱਛੋਆਣੇ ਵਿੱਚ ਅੱਗ ਨਿਕਲਦੀ ਵੇਖਾਂਗੇ, ਅੱਗ ਨਿਕਲਦੀ ਆ। ਠੋਰੀ ਨੇ ਟੀਮ ਬਣਾਈ ਆ, ਠੋਰੀ ਦੋ ਨੰਬਰ ਤੇ ਆ, ਨਾਲ ਹਰਵਿੰਦਰ ਆ, ਨਾਲ ਫੱਕਰ ਝੰਡੇ ਵਾਲਾ। ਏ ਹਰਵਿੰਦਰ ਆਹ ਸਾਹਮਣੇ, ਏ ਛੰਨਾ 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 ਛੰਨਾ, ਅੱਜ ਮੇਰੀ ਮੰਨ ਮੈਂ ਲੱਖਾਂ ਤੇਰੀਆਂ ਮੰਨਾਂ।
ਏ ਕਬੱਡੀ, ਏ ਕਬੱਡੀ, ਏ ਕਬੱਡੀ, ਏ ਕਬੱਡੀ। ਮੈਚ ਸਿਰੇ ਦਾ ਪਹਿਲਾ ਸੈਮੀਫਾਈਨਲ ਸਾਢੇ ਛੇ ਤੇ ਅੱਠ ਨੰਬਰ, ਸਾਢੇ ਛੇ ਤੇ ਅੱਠ। ਜਿੱਤੂ ਕੌਣ ਇਹ ਸ਼ੱਕ ਤੇ ਰਹਿਣੀ ਹੈ। ਮੇਲਾ ਚੱਲਦਾ ਬੱਛੋਆਣੇ, ਧੱਕ ਤੇ ਪੈਣੀ ਹੈ। ਤਾਂ ਗੁਰਪ੍ਰੀਤ ਵਰੇ ਸਾਹਿਬ ਦਾ ਹਾਕਮ ਵਾਲੀਆ, ਅੱਜ ਜਿੱਤਣਾ ਤੇ ਜੱਫੇ ਲਾਉਣੇ ਪੈਣੇ ਆ। ਅੱਜ ਜੱਗੂ ਫੜ ਤਿਆਰੀ ਪੈਂਦੀ ਰੇਡ, ਪਰ ਗੁਰਪ੍ਰੀਤ ਗੁਰਪ੍ਰੀਤ ਹੋਈ ਪਈ ਹੈ।
ਵਾਹ, ਬਰੇ ਬਰੇ ਸਾਹਿਬ ਵਾਲਾ ਕਮਾਲ ਕਰੀ ਜਾਂਦਾ, ਕਈਆਂ ਨੂੰ ਨੀਂਦ ਨਹੀਂ ਆਉਣੀ ਅੱਜ ਦਾ ਮੇਲਾ। ਅੱਜ ਦਾ ਮੇਲਾ ਖੇਡ ਕੇ ਕਿ ਘਰ ਵਿੱਚ ਪਾਇਆ ਹੋਵੇ ਡਰਮ ਲਾਹਣ ਦਾ, ਇਲਾਕੇ ਦਾ ਨਾ ਹੋਵੇ ਥਾਣੇਦਾਰ ਜਾਣਦਾ, ਹਵਾ ਨਾਲ ਹਿੱਲਦੀ ਫਿਰ ਚਾਦਰ ਡਰਾਉਂਦੀ ਆ। ਦੱਸ ਸੱਜਣਾ ਵੇ ਫਿਰ ਨੀਂਦ ਕਿੱਥੋਂ ਆਉਂਦੀ ਆ? ਆਹ ਲੱਗ ਗਿਆ ਠੋਰੀ, ਆਹ ਠੋਰੀ ਠੋਰੀ ਠੋਰੀ।
ਏ ਏ ਉਹ ਬੱਛੋਆਣੇ ਵਾਲਿਓ ਮੈਚ ਕਿੱਦਾਂ ਲੱਗਦਾ?
ਡੇਢ ਡੇਢ ਨੰਬਰ ਦਾ ਫਰਕ ਰਹਿ ਗਿਆ, ਡੇਢ ਨੰਬਰ ਦਾ ਫਰਕ ਆ। ਉਹ ਆਉਂਦੇ ਕਬੱਡੀ ਵੇਖਣ ਜਿਨ੍ਹਾਂ ਨੂੰ ਕਬੱਡੀ ਦਾ ਠਰਕਾ।
ਰੇਡ ਕੌਣ ਪਾ ਰਿਹਾ? ਜਿਹੜਾ ਅੜੇ ਮੈਚਾਂ 'ਚ ਟੌਪ ਦੀਆਂ ਪਾ ਜਾਂਦਾ। ਆਓ ਕਹਿੰਦੇ ਸੋਨੀ ਫੱਕਰ ਝੰਡੇ ਵਾਲਾ ਅੱਜ ਤੇ ਦਿਲੋਂ ਜ਼ੋਰ ਮਾਰ ਰਿਹਾ। ਲਓ ਸੋਨੀ ਦੇ ਬਾਪੂ ਜੀ ਵੀ ਤਗੜਾ ਖੇਡਿਆ ਕਿ ਵੱਲ ਤੁੰਮੇ ਦੀ ਕੌੜੀ ਹੁੰਦੀ, ਅਸਰ ਹੁੰਦਾ ਵਿੱਚ ਬੀਆਂ, ਜਿਹੜੇ ਕੰਮ ਮਾਵਾਂ ਕਰਦੀਆਂ ਉਹੀ ਉਹ ਕਰਦੀਆਂ ਧੀਆਂ। ਪਰ ਪੈਂਦੀ ਰੇਡ ਫੱਕਰ ਝੰਡੇ ਵਾਲਾ। ਇੱਥੇ ਰੱਖ, ਇੱਥੇ ਰੱਖ, ਇੱਥੇ ਰੱਖ।
ਆ ਆ ਆ ਇਹ ਬਰਾਬਰ ਦਿਆਂ ਨੂੰ ਬਰਾਬਰ ਦੇ ਟੱਕਰੇ ਆ। ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ।
ਪਿਆਰ ਨਾਲ, ਪਿਆਰ ਨਾਲ, ਕੋਈ ਗੱਲ
ਮੁੱਕੀ ਵੱਜ ਗਈ ਸੋਨੀ, ਮੁੱਕੀ ਪਿਆਰ ਨਾਲ ਵੱਜ ਗਈ, ਥੋੜੀ ਲੱਗ ਜਾਂਦਾ ਕਈ ਵਾਰੀ, ਕੋਈ ਗੱਲ ਨਹੀਂ, ਉਹ ਵੀ ਬਹੁਤ ਵਧੀਆ ਪਲੇਅਰ ਆ। ਕਿੱਦਾਂ ਬਛਵਾਣੀਆਂ
ਸਿਰਾ ਹੋਇਆ ਪਿਆ, ਸਿਰਾ ਹੋ ਗਿਆ ਅੱਜ ਤੇ ਯਾਰ ਰਿਕਾਰਡ ਹੀ ਟੁੱਟ ਗਿਆ, ਇਕੱਠ ਵਾਲੇ ਵੀ ਰਿਕਾਰਡ ਟੁੱਟ ਗਿਆ ਤੇ ਖਿਡਾਰੀ ਆਉਣ ਵਾਲੇ ਵੀ ਰਿਕਾਰਡ ਟੁੱਟ ਗਿਆ। ਤੇ ਮੈਂ ਤੇ ਸੁਣਿਆ ਵੀ ਇਸ ਸਾਲ ਜਿਹੜੇ ਟਾਈਮਿੰਗ ਵਾਲੇ ਆ ਉਹ ਵੀ ਬੱਛੋਆਣੇ ਵਾਲਿਆਂ ਦੇ ਰਿਕਾਰਡ ਤੋੜਤੇ ਆ। ਲਓ ਭੂਰੀ ਛੰਨਾ ਵਾਲਾ ਗੁਰਦੀਪ ਸਿੰਘ ਪਾਉਂਦਾ ਹੋਇਆ ਰੇਡ, ਬੱਛੋਆਣੇ ਦੀ ਸਟਾਪ ਲਾਈਨ ਆ। ਥੋਰੀ ਵਰਗੇ ਮੁੰਡੇ ਹਰਵੇ ਸਾਹਿਬ ਦਾ ਗੁਰਪ੍ਰੀਤ ਆ, ਭੰਗੜੇ ਪੈਂਦੇ ਆ, ਲੋਕ ਪੱਬਾਂ ਤੇ ਹੋ ਗਏ ਆ, ਅੱਡੀਆਂ ਦਾ ਚੇਤਾ ਭੁੱਲ ਗਿਆ। ਕੋਈ ਲੋਈ ਘੁਮਾ ਰਿਹਾ, ਕੋਈ ਪਰਨਾ ਘੁਮਾ ਰਿਹਾ, ਕੋਈ ਭੰਗੜਾ ਪਾ ਰਿਹਾ। ਪੈਂਦੀ ਰੇਡ ਇੱਥੇ ਰੱਖ ਏ ਆਓ ਬੱਲੇ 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 ਬੱਲੇ, ਰਵੀ ਤੇ ਗੁਰਪ੍ਰੀਤ, ਰਵੀ ਤੇ ਸਿਰਾ ਹੋ ਗਿਆ ਬੱਛੋਆਣੇ, ਸਿਰਾ ਹੋ ਗਿਆ।
ਏ ਏ ਏ ਆ ਆ ਆ ਬੱਸੋਆਣੇ ਸਿਰਾ ਹੋ ਗਿਆ, ਪੈਂਦੇ ਬਿਨਾਂ ਢੋਲ ਤੋਂ ਭੰਗੜੇ, ਦੁਨੀਆ ਵੇਂਦੀ ਖੜ ਖੜ ਕੇ। ਨਵੇਂ ਪਿੰਡ ਦਾ ਰਾਜਾ ਖੇਲਾ ਗੱਲਾ
ਨਵੇਂ ਪਿੰਡ ਦਾ ਰਾਜਾ ਖੇਲਾ ਲਿਖਦਾ ਕੋਕੇ ਜੜ ਜੜ ਕੇ, ਨਵੇਂ ਪਿੰਡ ਦਾ ਰਾਜਾ ਖੇਲਾ ਲਿਖਦਾ ਕੋਕੇ ਜੜ ਜੜ ਕੇ। ਲਓ ਢੀਲੇ ਨੇ ਕਬੱਡੀ ਪਾਈ ਹੈ, ਚਾਰ
ਢੀਲੇ ਨੇ ਐਸੇ ਰੇਡ ਤੇ ਲੱਗਦਾ ਜਿੱਤ ਹਾਰ ਦੇ ਫੈਸਲੇ ਗੱਲਾਂ ਹੋਣਗੀਆਂ ਮੇਰੇ ਮਿੱਤਰੋ ਕਿ ਬੱਛੋਆਣੇ ਮਿੱਤਰੋ ਕਮਾਲ ਹੋਈ ਜਾਂਦੀ ਆ, ਕੌਡੀ ਉੱਤੇ ਦੁਨੀਆ ਦਿਆਲ ਹੋਈ ਜਾਂਦੀ ਆ, ਬੱਛੋਆਣੇ ਪਿੰਡ 'ਚ ਕਮਾਲ ਹੋਈ ਜਾਂਦੀ ਹੈ।
ਕਮਾਲ ਹੋਈ ਜਾਂਦੀ ਹੈ, ਕੌਡੀ ਉੱਤੇ ਦੁਨੀਆ ਦਿਆਲ ਹੋਈ ਜਾਂਦੀ ਹੈ। ਲਓ ਜਿੱਤਾਂ ਹਾਰਾਂ ਦੇ ਫੈਸਲੇ ਹੋ ਜਾਣੇ ਆ। ਮੈਚ ਕਹਿੰਦੇ ਫਸਿਆ ਹੋਇਆ, ਚੱਕ ਲਈ ਸ਼ੇਰ ਦਾ ਸੀਰਾ ਕਬੱਡੀ ਪਾ ਰਿਹਾ, ਲੋਕ ਕਹਿੰਦੇ ਖੁਸ਼ ਹੈ, ਆ ਦੁਨੀਆ ਖੁਸ਼ ਹੈ। ਲਓ ਸੀਰੇ ਤੇ ਜੱਗੂ ਦੇ ਦਰਮਿਆਨ ਹਰਜੋ ਪਾਸੇ, ਹਰਜੋ ਪਾਸੇ, ਹਰਜੋ ਪਾਸੇ, ਏ ਸੀਰਾ ਤੇ ਜੱਗੂ, ਸੀਰਾ ਤੇ ਜੱਗੂ, ਸੀਰਾ ਤੇ ਜੱਗੂ, ਸੀਰਾ ਤੇ number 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 raider ਦਾ Bachhoana ਗੂੰਜਦਾ, ਬੱਛੋਆਣਾ ਗੂੰਜਦਾ,
Number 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 ਆ ਵਿਖਾ ਦੇ ਲਾਈਵ ਵਾਲਿਆ, ਵਿਖਾ ਦੇ ਲਾਈਵ ਵਾਲਿਆ, ਵਿਖਾ ਦੇ ਲਾਈਵ ਵਾਲਿਆ।
ਬੱਛੋਆਣਾ ਗੂੰਜਦਾ। ਦਿਖਾ ਦੇ ਲਾਈਵ ਵਾਲਿਆ, ਬੱਛੋਆਣਾ ਗੂੰਜਦਾ।
ਲੈ ਵੀ ਸਗਰਾਜ, ਪਿਆਰ ਦੀਆਂ ਤੰਦਾਂ ਵਿੱਚ ਮੇਲਾ ਏ ਪਰੋ ਗਿਆ, ਬੱਛੋਆਣੇ ਪਿੰਡ ਵਿੱਚ ਸਿਰਾ ਅੱਜ ਹੋ ਗਿਆ।
ਬੱਛੋਆਣੇ ਪਿੰਡ ਵਿੱਚ ਸਿਰਾਜ ਹੋ ਗਿਆ। ਉਹ ਬਾਈ ਮੈਚ ਕਿਵੇਂ ਲੱਗਿਆ? ਕਿਆ ਬਾਤ ਹੈ, ਨਜ਼ਾਰੇ ਬੰਦ ਤੇ ਉਹ ਭੰਗੜੇ ਪੈਂਦੇ ਦੇਖੋ, ਭੰਗੜੇ ਪੈਂਦੇ ਦੇਖੋ, ਭੰਗੜੇ ਪੈਂਦੇ ਦੇਖੋ। ਮੈਚ ਸਿਰੇ ਦੇ ਟੀਮਾਂ ਬਹੁਤ ਵਧੀਆ।
ਰਵੀ ਰਵੀ ਸਰੋਵਾ ਕਹਿੰਦਾ ਇੱਕ ਵਾਰੀ ਫੇਰ ਕਹਿ ਦੇ, ਪਿਆਰ ਦੀਆਂ ਤੰਦਾਂ ਵਿੱਚ ਮੇਲਾ ਏ ਪਰੋ ਗਿਆ, ਬੱਛੋਆਣੇ ਪਿੰਡ ਵਿੱਚ
ਸਿਰਾ ਯਾਰ ਹੋ ਗਿਆ ਬੱਛੋਆਣੇ ਪਿੰਡ ਵਿੱਚ, ਸਿਰਾ ਯਾਰ ਹੋ ਗਿਆ। ਉਹ ਬਾਈ ਜਿਹੜੇ ਜਿਹੜਿਆਂ ਦੇ ਸਿਰਾ ਹੋ ਗਿਆ ਕਰੀ ਫੇਰ ਸਿਰਾ ਹੋ ਗਿਆ ਯਾਰ। ਲੈ ਵੀ ਪ੍ਰਬੰਧਕੋ, ਤੁਹਾਨੂੰ ਸਾਰੇ ਭਰਾਵਾਂ ਨੂੰ ਮੁਬਾਰਕਬਾਦ।
ਉਧਰ ਕੋਰ ਵਾਲਾ ਮਾਨ ਗਾਇਕੀ ਦੀ ਦੁਨੀਆ ਦਾ ਬਹੁਤ ਵੱਡਾ ਨਾਮ ਹੈ। ਵੀਰ ਦੇ ਵੱਲੋਂ ਆਪਣੇ ਦਸਾਂ ਨੌਂ ਦੀ ਕਿਰਤ ਕਮਾਈ ਦੇ ਵਿੱਚੋਂ ਦਸ ਹਜ਼ਾਰ ਦਾ ਯੋਗਦਾਨ ਜਿਹੜਾ ਹੈ ਉਹ ਸਾਡੀ ਸਪੋਰਟਸ ਕਲੱਬ ਨੂੰ ਦਿੱਤਾ ਗਿਆ ਹੈ। ਸੋ ਕੋਰ ਵਾਲੇ ਮਾਨ ਦਾ ਸਾਰੇ ਪ੍ਰਬੰਧਕਾਂ ਵੱਲੋਂ ਤੇ ਸਾਰੀ ਸੰਗਤ ਵੱਲੋਂ ਬਹੁਤ ਬਹੁਤ ਧੰਨਵਾਦ। ਬੜੀ ਪਿਆਰੀ ਆਵਾਜ਼ ਦਾ ਮਾਲਕ ਹੈ। ਲੈ ਵੀ ਮਾਨਾ, ਤੇਰਾ ਬਹੁਤ ਬਹੁਤ ਧੰਨਵਾਦ।
ਗੋਰੇ ਵਾਲੀਏ ਮਾਨ ਦਾ ਵੱਡੇ ਪੱਧਰ ਤੇ ਧੰਨਵਾਦ ਹੈ। ਬਾਈ ਵੀਰਾ ਦਾਤੇਵਾਸ, ਬਾਈ ਗੱਗੀ ਨਾਲ ਸੰਪਰਕ ਕਰਾ ਲਵੇ ਸਾਡਾ ਵੀਰ ਵੀਰਾ ਦਾਤੇਵਾਸ।
ਬੂਟੇ ਬਾਈ ਮਰਾਰੀ ਸੇਠ ਜੀ, ਉਹਨਾਂ ਵੱਲੋਂ ਪੰਦਰਾਂ ਹਜ਼ਾਰ ਕਲੱਬ ਲਈ ਸਹਿਯੋਗ ਆਇਆ ਹੈ। ਪੀਤਾ ਕੈਨੇਡਾ ਤੇ ਬਬਲ ਢੀਂਡਸਾ ਬੱਛੋਆਣ ਦੀ ਟੀਮ ਲਈ ਪੰਜ ਸੌ ਆਇਆ। ਲੈ ਵੀ ਥੋਰੀ ਆਪਣੀ ਮਾਇਆ ਲੈ ਜਾਓ ਮੇਰਾ ਵੀਰ। ਥੋਰੀ ਉਹਨਾਂ ਨੂੰ ਬੇਨਤੀ ਆ ਬੱਛੋਆਣ ਦੇ ਖਿਡਾਰੀਆਂ ਨੂੰ, ਉਹ ਮਾਇਆ ਲੈ ਜਾਣ। ਢੰਡੋਲੀ ਸਾਹਿਬ, ਸਤਿ ਸ੍ਰੀ ਅਕਾਲ।
ਅੱਜ ਕਹਿੰਦੇ ਉਲਟ ਫੇਰ ਮਨੀ ਹੋਏ ਨਹੀਂ, ਅਗਲਿਆਂ ਨੇ ਕੀਤੇ ਆ। ਸਿੱਧਾ ਕਹਿ ਭਾਈ, ਡਾਂਗ ਨਾ ਕੀਤੇ ਅਗਲਿਆਂ ਨੇ। ਅੱਜ ਤਾਂ ਵੀਰਿਆ।